ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ SMZ News। ਚਰਚਾ ਦਾ ਵਿਸ਼ਾ ਦੇਖੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਸਿਆਸਤ ਨਾਲ ਜੁੜੇ ਮੁੱਦਿਆਂ ਨੂੰ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ, ਗੱਲਬਾਤ ਕਰਾਂਗੇ News Editor Varinder ਜੀ ਦੇ ਨਾਲ। ਵਰਿੰਦਰ ਜੀ, ਸਭ ਤੋਂ ਪਹਿਲਾਂ ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਤੇ SMZ News ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਵੀ ਬਹੁਤ-ਬਹੁਤ ਧੰਨਵਾਦ।
ਜੀ ਵਰਿੰਦਰ ਜੀ, ਜਿਸ ਤਰੀਕੇ ਨਾਲ ਜਿਹੜੀ ਤਿੰਨ ਮੈਂਬਰੀ ਕਮੇਟੀ ਦੀ ਬੈਠਕਾਂ ਤੋਂ ਬਾਅਦ REPORT ਸੌਂਪੀ ਜਾਣੀ ਸੀਗੀ ਵੀ ਕੱਲ ਤੱਕ, ਤਾਂ ਹਲੇ ਗੱਲ ਹੋ ਰਹੀ ਸੀ ਵੀ ਲਾਰੇ ਲਾ ਰਹੇ ਨੇ, ਅੱਜ ਕਰ ਦਾਂਗੇ, ਕੱਲ ਕਰ ਦਾਂਗੇ, ਲੇਕਿਨ ਕੱਲ ਜੋ ਹੈ ਕਿ ਉਹ ਅਚਾਨਕ ਹੀ REPORT ਜਿਹੜੀ ਉਹ ਸੌਂਪ ਦਿੱਤੀ ਗਈ ਹੈ।
ਆਰਤੀ ਜੀ, ਗੱਲ ਇੱਦਾਂ ਹੈ ਕਿ ਕਿਸੇ ਵੀ ਮੁੱਦੇ ਤੇ ਜਦੋਂ ਕੋਈ REPORT ਬਣਾਉਣੀ ਹੋਵੇ ਨਾ, ਤੇ ਮੈਂ ਸਮਝਦਾ ਕਿ ਬਹੁਤ ਹੀ ਜ਼ਿਆਦਾ ਧਿਆਨ ਨਾਲ ਵਿਚਾਰ ਕਰਕੇ ਉਹ ਤਿਆਰ ਕੀਤੀ ਜਾਂਦੀ ਹੈ। ਔਰ ਇਹ ਜਿਹੜੀ REPORT ਹੈ, ਇਹਦੇ ਵਿੱਚ ਜੋ ਦੱਸਿਆ ਜਾਂਦਾ 100 ਤੋਂ ਵੱਧ ਮੰਤਰੀਆਂ ਨੇ, ਵਿਧਾਇਕਾਂ ਨੇ, ਰਾਜ ਸਭਾ ਦੇ, ਲੋਕ ਸਭਾ ਦੇ ਮੈਂਬਰ ਜਿੰਨੇ ਵੀ ਸੀ ਆਗੂ CONGRESS ਦੇ ਪੰਜਾਬ ਦੇ, ਉਹਨਾਂ ਨੇ ਜਾ ਕੇ ਉੱਥੇ ਬਿਆਨ ਦਰਜ ਕਰਾਏ ਸੀ ਤੇ ਉਹਨਾਂ ਦੀ ਸਮਰੀ ਤਿਆਰ ਕਰਨਾ ਢੁਕਵੇਂ। ਜਿਸ ਤਰ੍ਹਾਂ ਦੱਸਿਆ ਜਾ ਰਿਹਾ, ਮੈਨੂੰ ਜੋ ਤੁਹਾਨੂੰ ਲੱਗਦਾ ਸੀਗਾ ਕਿ ਇੱਕ ਚੰਗਾ ਖਾਸਾ ਡੋਜ਼ੀਅਰ ਤਿਆਰ ਕੀਤਾ ਜਾਵੇਗਾ, ਪਰ ਜਿਸ ਤਰੀਕੇ ਦੇ ਨਾਲ ਸਿਰਫ 4 ਸਫ਼ਿਆਂ ਦਾ ਇਹ REPORT ਪੇਸ਼ ਕੀਤੀ ਗਈ ਹੈ, ਮੈਨੂੰ ਹੈਰਾਨਗੀ ਹੈ ਵੀ ਉਹਦੇ 'ਚ ਸਮਰੀ ਮਤਲਬ ਕਿ ਡਿਟੇਲ ਜਿਹੜੀ ਆ ਪੂਰੀ ਕਿਸ ਤਰੀਕੇ ਨਾਲ ਦਿੱਤੀ ਜਾਊਗੀ, ਮੇਰੀ ਸਮਝ ਤੋਂ ਬਾਹਰ ਹੈ ਕਿ ਇੱਕ 4 ਸਫ਼ਿਆਂ ਦੇ ਵਿੱਚ 100 ਤੋਂ ਵੱਧ ਜਿਹੜੇ ਹੈਗੇ ਆ ਉਹ ਆਗੂ, ਉਹਨਾਂ ਦੇ ਬਿਆਨ ਜਿਹੜੇ ਆ ਉਹ ਦਰਜ ਕੀਤੇ ਗਏ ਨੇ। ਉਹ 4 ਸਫ਼ਿਆਂ ਦੇ ਵਿੱਚ ਕੀ ਕੀਤਾ ਹੋਊਗਾ ਜਾਂ ਕਿੰਨੀ ਕੁ ਡਿਟੇਲ ਆਈ ਹੋਊਗੀ ਇਹ ਬੜਾ ਮੈਨੂੰ ਹੈਰਾਨੀ ਵਾਲਾ ਲੱਗਦਾ ਕੰਮ।
ਜੀ, ਇੱਕ ਨਵੀਂ ਕਮੇਟੀ ਬਣਾਉਣ ਦੀ ਵੀ ਸਿਫਾਰਿਸ਼ ਕੀਤੀ ਹੈਗੀ ਹੈ, ਤੇ ਇਹ ਜਿਹੜੀ ਕਮੇਟੀ ਬਣਾਓਗੇ ਕਿਸ ਮੁਤਲਕ ਬਣਾਓਗੇ, ਕੀ ਹੋਵੇਗਾ ਇਸ ਕਮੇਟੀ ਦੇ ਵਿੱਚ?
ਦੇਖੋ, ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਸ REPORT ਦੇ ਵਿੱਚ ਜੋ ਸੂਤਰਾਂ ਤੋਂ ਪਤਾ ਲੱਗਿਆ, ਜੋ ਸਿਫਾਰਸ਼ਾਂ ਕੀਤੀਆਂ ਗਈਆਂ ਨੇ ਕਿ ਇਹ ਪੁਨਰਗਠਨ ਜਿਹੜਾ ਹੈ ਇਸ ਕਮੇਟੀ ਦੇ ਵਿੱਚ ਜਿਹੜੀ CONGRESS ਦੇ ਵਿੱਚ CONGRESS ਸਰਕਾਰ ਹੈ, ਇਹਦੇ ਵਿੱਚ ਪੁਨਰਗਠਨ ਦੀ ਜਿਹੜੀ ਜ਼ਰੂਰਤ ਹੈ ਕੈਬਨਿਟ ਦੇ ਵਿੱਚ, ਹੋਰ ਇਸ ਪੂਰੇ ਜੋ ਅਹੁਦੇਦਾਰੀਆਂ ਨੇ ਸਰਕਾਰ ਦੇ ਵਿੱਚ। ਔਰ ਉਸ ਤੋਂ ਬਾਅਦ ਮਤਲਬ ਕਿ ਇਹ ਵੀ ਦੱਸਿਆ ਗਿਆ, ਕਈ ਤਰੀਕਿਆਂ ਦੀਆਂ ਚੀਜ਼ਾਂ ਦੱਸੀਆਂ ਗਈਆਂ ਨੇ ਔਰ ਸਿਫਾਰਿਸ਼ ਵੀ ਕੀਤੀ ਗਈ ਹੈ। ਸਿਫਾਰਿਸ਼ ਕਿਉਂ ਕੀਤੀ ਗਈ ਹੈ? ਇਸ ਤਿੰਨ ਕਮੇਟੀ ਦੇ ਜਿਹੜੇ ਕਮੇਟੀ ਦੇ ਤਿੰਨਾਂ ਮੈਂਬਰਾਂ ਨੇ ਸਿਫਾਰਿਸ਼ ਕੀਤੀ ਹੈ ਇਸ ਨੂੰ ਦੇਖਦੇ ਹੋਏ ਕਿ 2022 ਦੀਆਂ ਲੋਕ ਜਿਹੜੀ ਵਿਧਾਨ ਸਭਾ ਚੋਣਾਂ ਨੇ ਉਹ ਸਿਰ ਤੇ ਨੇ, ਤੇ ਇਹ ਚੀਜ਼ਾਂ ਅਗਰ ਲਾਗੂ ਹੋ ਜਾਣ ਤੇ ਜਿਹੜਾ ਆਪਣਾ 2022 ਦਾ ਇਹਨਾਂ ਦਾ ਮਿਸ਼ਨ ਹੈ ਵੀ ਉਹ ਜਿੱਤਣਾ, ਦੁਬਾਰਾ ਸਰਕਾਰ ਲੈ ਬਣਾਉਣੀ CONGRESS ਵੱਲੋਂ, ਉਹ ਸੌਖਾ ਹੋ ਜਾਊਗਾ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਇਸ ਸਿਫਾਰਿਸ਼ ਕੀਤੀ ਗਈ ਆ। ਹੁਣ ਇਸ REPORT 'ਚ ਇਹ ਵੀ ਕਿਹਾ ਗਿਆ ਕਿ ਭਾਈ ਮੁੱਖ ਮੰਤਰੀ ਇਹ ਕੈਪਟਨ ਹੀ ਬਣੇ ਰਹਿਣਗੇ ਤੇ ਉਹਦੇ ਵਿੱਚ ਮਤਲਬ ਕਿ 2022 ਦੀਆਂ ਚੋਣਾਂ ਦੀ ਅਗਵਾਈ ਵੀ ਇਹ ਕਰਨਗੇ। ਸਿੱਧੂ ਦਾ ਜਿਹੜਾ ਫੈਸਲਾ ਹੈ, ਉਹ ਕਹਿੰਦੇ ਨੇ ਵੀ ਮਤਲਬ ਕਿ ਸਿੱਧੂ ਨੂੰ ਢੁਕਵਾਂ ਜਿਹੜਾ ਹੈ ਉਹ ਅਹੁਦਾ ਮਿਲਣਾ ਚਾਹੀਦਾ ਹੈ, ਪਰ ਇੰਟਰਫੇਰੈਂਸ ਜਿਹੜੀ ਹੈ ਉਹ ਕੈਪਟਨ ਸਾਹਿਬ ਦੀ ਨਹੀਂ ਹੋਣੀ ਚਾਹੀਦੀ। ਤੇ ਬਰਗਾੜੀ ਮੁੱਦਾ ਵੀ ਜਿਹੜਾ ਹੈਗਾ ਕਿ ਉਹਨਾਂ ਦੱਸਿਆ ਇਸ REPORT 'ਚ ਦੱਸਿਆ ਕਿ ਬੜਾ ਅਹਿਮ ਹੈ, ਉਹਦੇ 'ਚ ਕੋਈ ਟਿੱਪਣੀ ਨਹੀਂ ਕੀਤੀ ਵੀ ਇਹ ਜਿਹੜਾ ਮੁੱਖ ਮੰਤਰੀ ਦੇ ਉੱਤੇ ਛੱਡਿਆ ਪ੍ਰਸ਼ਾਸਨਿਕ ਤੇ ਸੰਵੇਦਨਸ਼ੀਲ ਜਿਹੜਾ ਅਹੁਦਾ ਹੈ, ਤੇ ਇਹ ਪਰ ਇਹ ਜ਼ਰੂਰ ਕਿਹਾ ਗਿਆ ਕਿ ਤਰਜੀਹੀ ਆਧਾਰ ਦੇ ਉੱਤੇ ਇਸ ਦਾ ਫੈਸਲਾ ਕੀਤਾ ਜਾਣਾ ਚਾਹੀਦਾ ਹੈ।
ਪਰ ਦੂਜੀ ਤਰਫ ਪ੍ਰਗਟ ਸਿੰਘ ਜਿਹੜੇ ਹੈਗੇ ਨੇ, ਉਹ ਪ੍ਰੈਸ ਕਾਨਫਰੰਸ ਵੀ ਕਰ ਰਹੇ ਨੇ ਤੇ ਹਲੇ ਵੀ ਕੈਪਟਨ ਸਰਕਾਰ ਦੇ ਉੱਤੇ ਕਈ ਤਰੀਕੇ ਦੇ ਨਾਲ ਦੋਸ਼ ਲਗਾ ਰਹੇ ਨੇ।
ਦੇਖੋ, ਗੱਲ ਇਹ ਹੈ ਕਿ ਇਸੇ ਜਿਹੜਾ ਜਿਸ ਪਹਿਲਾਂ ਵੀ ਸਵਾਲ ਕੀਤਾ ਸੀਗਾ ਕਿ ਇੱਕ ਤਾਲ ਜਿਹੜੀ ਹੈਗੀ ਹੈ ਕੋਆਰਡੀਨੇਸ਼ਨ ਕਮੇਟੀ ਬਣਾਉਣ ਦੀ ਵੀ ਗੱਲ ਕੀਤੀ ਗਈ ਹੈ, ਕਿਉਂਕਿ ਅਜੇ ਤੱਕ ਤਾਲਮੇਲ ਨਹੀਂ ਹੋ ਪਾਇਆ। ਠੀਕ ਹੈ, ਉਹ ਕੋਆਰਡੀਨੇਸ਼ਨ ਕਮੇਟੀ ਹੈ ਜਿਹੜੀਆਂ ਧਿਰਾਂ ਦੇ ਵਿੱਚ ਆਪਸੀ ਤਾਲਮੇਲ ਨਹੀਂ ਹੈਗਾ ਸਰਕਾਰ ਔਰ ਸੰਗਠਨ ਦੇ ਵਿੱਚ, ਉਸ ਤਾਲਮੇਲ ਨੂੰ ਬਿਠਾਉਣ ਵਾਸਤੇ ਨਵੀਂ ਕੋਆਰਡੀਨੇਸ਼ਨ ਕਮੇਟੀ ਬਣਾਉਣ ਦੀ ਵੀ ਸਿਫਾਰਿਸ਼ ਕੀਤੀ ਗਈ ਹੈ ਤਾਂ ਕਿ ਤਾਲਮੇਲ ਬਿਠਾਇਆ ਜਾ ਸਕੇ। ਜਦੋਂ ਇਹ REPORT ਸੌਂਪੀ ਗਿਆ ਤੇ ਕੱਲ੍ਹ ਸ਼ਾਮੀ ਪ੍ਰਗਟ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਕਈ ਮੁੱਦੇ ਜਿਹੜੇ ਆ ਉਹ ਚੁੱਕੇ ਗਏ ਨੇ ਔਰ ਜਿਹਦੇ ਵਿੱਚ ਪ੍ਰਗਟ ਸਿੰਘ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇ ਮੁੱਖ ਮੰਤਰੀ ਜਿਹੜੇ ਇਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ, ਉਹਨਾਂ ਦੀ ਅਗਵਾਈ ਦੇ ਵਿੱਚ 2022 ਦੀਆਂ ਚੋਣਾਂ ਲੜੀਆਂ ਗਈਆਂ ਤੇ ਸਮਝ ਲਓ ਕਿ ਪਾਰਟੀ ਨਹੀਂ ਜਿੱਤ ਸਕਦੀ, ਪਾਰਟੀ ਦਾ ਜਿੱਤਣਾ, ਦੁਬਾਰਾ ਸਰਕਾਰ ਬਣਾਉਣਾ ਬੜਾ ਔਖਾ ਹੈ। ਪਰ ਗੱਲ ਇਹ ਹੈ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਡਿਪਟੀ ਸੀਐਮ ਦੀ ਵੀ ਜਿਹੜਾ ਮਰਜ਼ੀ ਬਣ ਜੇ। ਔਰ ਗੱਲ ਵੀ ਜਿੱਥੋਂ ਤੱਕ ਆਰਤੀ ਜੀ ਮੈਂ ਸਮਝਣਾ ਕਿ ਪ੍ਰਗਟ ਸਿੰਘ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਉਹ ਲੌਜੀਕਲ ਨੇ ਬੜੀਆਂ, ਮਤਲਬ ਕਿ ਆਮ ਲੋਕਾਂ ਦੇ ਨੇੜੇ ਨੇ। ਉਹਨਾਂ ਨੇ ਕਿਹਾ ਕਿ ਡਿਪਟੀ ਸੀਐਮ ਜਿਹੜਾ ਮਰਜ਼ੀ ਬਣ ਜੇ, ਇਹਦੇ ਨਾਲ ਲੋਕਾਂ ਨੂੰ ਇਨਸਾਫ ਕੀ ਮਿਲੂਗਾ? ਜਿਹੜੀ ਲੋੜੀਂਦੀ, ਦੇਖੋ ਮੁੱਦੇ ਜਿਹੜੇ ਨੇ ਉਹ ਮੁੱਦੇ ਪੰਜਾਬ ਦੇ ਵਿੱਚ ਜਿਹੜੇ ਨੇ ਉਹ ਹੱਲ ਹੋਣਗੇ। ਡਿਪਟੀ ਸੀਐਮ ਜਿਹੜਾ ਮਰਜ਼ੀ, ਦੇਖੋ ਸਰਕਾਰਾਂ ਅੱਜ ਨਹੀਂ, ਪਿਛਲੇ ਕਈ ਸਮਝ ਲਓ ਕਿ ਆਜ਼ਾਦੀ ਤੋਂ ਬਾਅਦ ਕਈ ਵਾਰੀ ਬਣੀਆਂ ਨੇ, 66 ਤੋਂ ਬਾਅਦ ਜਦੋਂ ਪੰਜਾਬੀ ਸੂਬਾ ਬਣਿਆ ਹੈ 66 ਤੋਂ, ਠੀਕ ਹੈ, ਉਸ ਤੋਂ ਬਾਅਦ ਵੀ ਕਈ ਮੁੱਖ ਮੰਤਰੀ ਆਏ ਨੇ, ਕਈ ਮਤਲਬ ਠੀਕ ਹੈ ਤਿੰਨ ਵਾਰੀ ਉਪ ਮੁੱਖ ਮੰਤਰੀ ਜਿਹੜੇ ਆ ਉਹ ਬਣੇ ਨੇ ਇਸ ਸਰਕਾਰਾਂ ਦੇ ਵਿੱਚ। ਹੁਣ ਗੱਲ ਇਹ ਹੈ ਕਿ ਕੀ ਲੋਕਾਂ ਦੀਆਂ ਸਮੱਸਿਆਵਾਂ ਹੱਲ ਹੋ ਸਕਦੀਆਂ ਨੇ?
ਜੀ ਬਿਲਕੁਲ।
ਮੇਨ ਮੁੱਦਾ ਇਹ ਹੈ, ਡਿਪਟੀ ਸੀਐਮ ਜਿਹੜਾ ਮਰਜ਼ੀ ਬਣ ਜੇ, ਮੁੱਖ ਮੰਤਰੀ ਜਿਹੜਾ ਮਰਜ਼ੀ ਬਣ ਜੇ, ਲੋਕਾਂ ਨੂੰ ਉਹਦੇ ਨਾਲ ਕੀ, ਲੋਕਾਂ ਨੂੰ ਚਾਹੀਦਾ ਕਿ ਉਹਨਾਂ ਦੇ ਮਸਲੇ ਹੱਲ ਹੋਣੇ ਚਾਹੀਦੇ ਨੇ।
ਬਿਲਕੁਲ।
ਠੀਕ ਹੈ।
ਜੀ ਬਿਲਕੁਲ, ਤੁਸੀਂ ਸਹੀ ਕਿਹਾ ਹੈ। ਪ੍ਰਗਟ ਸਿੰਘ ਇਹ ਵੀ ਕਹਿ ਰਹੇ ਨੇ ਕਿ ਇੱਕ ਡੋਜ਼ੀਅਰ ਜਿਹੜਾ ਹੈ ਉਹ ਜਨਤਕ ਹੋਣਾ ਚਾਹੀਦਾ ਹੈ। ਪਹਿਲਾਂ ਤੇ ਜਾਣਨਾ ਚਾਹਾਂਗੇ, ਦਰਸ਼ਕਾਂ ਨੂੰ ਵੀ ਦੱਸਣਾ ਚਾਹਾਂਗੇ ਕਿ ਡੋਜ਼ੀਅਰ ਹੈ ਕੀ?
ਡੋਜ਼ੀਅਰ ਜੀ ਇੱਕ REPORT ਦਾ ਪੁਲੰਦਾ ਹੁੰਦਾ ਹੈ, ਪੂਰਾ ਪੁਲੰਦਾ, ਕਾਗਜ਼ਾਂ ਦਾ ਪੁਲੰਦਾ, ਜਿਹਦੇ ਵਿੱਚ ਪੂਰੀ ਦੀ ਪੂਰੀ ਜਿਹੜੀ ਹੈ REPORT ਡਿਟੇਲ ਦੇ ਨਾਲ ਤਿਆਰ ਕੀਤੀ ਜਾਂਦੀ ਹੈ। ਉਹਦੇ ਵਿੱਚ ਹਰ ਚੀਜ਼ ਦੀ ਡਿਟੇਲ ਹੁੰਦੀ ਹੈ ਵੀ ਇਹ ਚੀਜ਼ਾਂ ਇੱਦਾਂ ਇੱਦਾਂ ਨੇ, ਉਹਨੂੰ ਡੋਜ਼ੀਅਰ ਆਖਿਆ ਜਾਂਦਾ। ਔਰ ਇਹਦੇ ਵਿੱਚ ਜਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਗੱਲ ਕੀਤੀ ਗਈ ਸੀਗੀ ਕਿ ਭਾਈ ਆਪਣਾ ਪੂਰਾ ਦਾ ਪੂਰਾ ਡੋਜ਼ੀਅਰ, ਪੂਰਾ ਪੁਲੰਦਾ ਲੈ ਕੇ ਗਏ ਸੀਗੇ ਕਾਗਜ਼ਾਂ ਦਾ ਇਹ ਕੈਪਟਨ ਅਮਰਿੰਦਰ ਸਿੰਘ ਹੋਰੀ ਤਿਆਰ ਕਰਕੇ, ਉਹਦੇ 'ਚ ਪੂਰਿਆਂ ਦੀਆਂ ਮਤਲਬ ਬਦਖੋਈਆਂ ਲਿਖੀਆਂ ਹੋਈਆਂ ਸੀ ਜੇ ਇਹਨਾਂ ਨੇ ਆਪਣੇ ਜਿਹੜੇ ਐਮਪੀ ਐਮਐਲਏ ਨੇ ਸਾਡੇ ਜਿਹੜੇ ਇਹਨਾਂ ਦੇ ਅਗੇਂਸਟ ਨੇ, ਜੋ ਦੱਸਿਆ ਜਾ ਰਿਹਾ, ਜੋ ਸੂਤਰ ਦੱਸਦੇ ਨੇ ਵੀ ਫਲਾਣਾ ਐਮਐਲਏ ਇਦਾਂ ਜੀ, ਫਲਾਣਾ ਐਮਐਲਏ ਨਜਾਇਜ਼ ਕੰਮ ਕਰਦਾ ਜੀ, ਫਲਾਣੇ ਐਮਐਲਏ ਦੇ ਪੀਏ ਨੇ ਇਹ ਕੰਮ ਕਰਤਾ ਜੀ, ਠੀਕ ਹੈ, ਉਹਨੇ ਜੀ ਇੰਨੇ ਹੋਟਲ ਬਣਾ ਲਏ, ਉਹਨੇ ਇੰਨਾ ਪੈਸਾ ਇਕੱਠਾ ਕਰ ਲਿਆ, ਉਹਨੇ ਮੀਟੂ ਦੇ ਕੇਸ ਦੇ ਵਿੱਚ ਫਸ ਗਿਆ ਜੀ, ਹੁਣ ਆਪਣੇ ਚੀਕੂ ਤੇ ਸੀਤਾਫਲ ਭਾਵੇਂ ਯਾਦ ਨਾ ਹੋਣ, ਪਰ ਦੂਜਿਆਂ ਦੇ ਉੱਤੇ ਜ਼ਰੂਰ ਮਤਲਬ ਦੱਸਣਾ। ਦੇਖੋ, ਦੁੱਧ ਦਾ ਧੋਤਾ ਤੇ ਕੋਈ ਵੀ ਨਹੀਂ ਹੈਗਾ। ਸਿਆਸਤ ਦੇ ਵਿੱਚ ਦੁੱਧ ਦਾ ਧੋਤਾ ਲੱਭਣਾ ਬੜਾ ਔਖਾ ਬੰਦਾ ਹੈ। ਠੀਕ ਹੈ, ਹੁਣ ਉਹਦੇ ਵਿੱਚ ਇਹਨਾਂ ਨੇ ਕਿ ਕੈਪਟਨ ਨੇ ਕਿਹਾ ਸੀਗਾ ਕਿ ਡੋਜ਼ੀਅਰ ਜਿਹੜਾ ਪੂਰੇ ਦਾ ਪੂਰਾ ਪੁਲੰਦਾ ਹੈ, ਉਹ ਲੈ ਕੇ ਗਏ ਨੇ ਕੈਪਟਨ ਅਮਰਿੰਦਰ ਸਿੰਘ। ਹੁਣ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਜੀ ਇਹ ਤੇ ਪੂਰਾ ਪ੍ਰਗਟ ਸਿੰਘ ਦੇ ਜਿਹੜੇ ਜੋ ਦੋਸ਼ ਲਾਏ, ਕਹਿੰਦੇ ਨਾ ਜੀ ਨਾ, ਇਹ ਤੇ ਸਿਰੇ ਤੋਂ ਨਕਾਰਤਾ ਕਿ ਇਦਾਂ ਦੀ ਕੋਈ ਗੱਲ ਹੋਈ ਨਹੀਂ। ਠੀਕ ਹੈ, ਉਹ ਇਦਾਂ ਦੀ ਕੋਈ ਗੱਲ ਨਹੀਂ, ਮੈਂ ਤੇ ਪਾਰਦਰਸ਼ਤਾ ਦੇ ਨਾਲ ਸਰਕਾਰ ਚਲਾਉਣਾ। ਹੁਣ ਪ੍ਰਗਟ ਸਿੰਘ ਕਹਿੰਦੇ ਨੇ ਕਿ ਭਾਈ ਜਿਹੜਾ ਤੁਸੀਂ ਪੂਰੀ ਦਾ ਪੂਰਾ ਉਹ ਕਾਗਜ਼ ਪੱਤਰ ਉੱਥੇ ਜਮ੍ਹਾਂ ਕਰਾਏ ਨੇ, ਡੋਜ਼ੀਅਰ ਜਿਹੜਾ ਉੱਥੇ ਕਰਾਇਆ, ਉਹ ਜਨਤਕ ਕੀਤਾ ਜਾਵੇ, ਲੋਕਾਂ ਨੂੰ ਵੀ ਪਤਾ ਲੱਗੇ। ਔਰ ਗੱਲ ਇਹ ਹੈ ਕਿ ਪਤਾ ਲੱਗਣਾ ਚਾਹੀਦਾ। ਸਰਕਾਰ ਲੋਕਾਂ ਦੀ ਸਰਕਾਰ ਆ, ਲੋਕਾਂ ਵੱਲੋਂ ਚੁਣੀ ਗਈ, ਲੋਕਾਂ ਨੂੰ ਤੇ ਪਤਾ ਹੋਣਾ ਚਾਹੀਦਾ ਹੈ ਵੀ ਕੀ ਕੀ ਹੋ ਰਿਹਾ, ਕਿੱਥੇ ਕੀ ਹੋ ਰਿਹਾ, ਵੀ ਉਹ REPORT ਦੇ ਵਿੱਚ ਜਿਹੜਾ ਤੁਸੀਂ ਡੋਜ਼ੀਅਰ ਤਿਆਰ ਕੀਤਾ ਹੈ, ਉਹਦੇ 'ਚ ਕੀ ਲਿਖਿਆ, ਬਿਆਨ ਕਿਹਦੇ ਕੀ ਕਿਹਦੇ ਕਿਹਦੇ ਕੀ ਖਿਲਾਫ ਕੀਤੇ ਗੱਲ, ਉਹ ਇਹ ਚੀਜ਼ ਨੂੰ ਦੱਸ ਕਹਿ ਰਹੇ ਨੇ।
ਬਿਲਕੁਲ ਸਹੀ ਕਿਹਾ ਤੁਸੀਂ। ਉਹ ਪ੍ਰਗਟ ਸਿੰਘ ਦਾ ਇਹ ਵੀ ਕਹਿਣਾ ਹੈਗਾ ਕਿ ਸੁਖਪਾਲ ਖਹਿਰਾ ਜਿਹੜੇ ਸ਼ਾਮਿਲ ਹੋਏ ਨੇ CONGRESS ਦੇ ਵਿੱਚ, ਉਹ ਵੀ ਗਲਤ ਹੋਇਆ ਹੈ।
ਦੇਖੋ, ਗੱਲ ਇਹ ਹੈ ਕਿ ਜੋ ਆਗੂ ਪਹਿਲਾਂ ਜਿਹੜੇ ਲੋਕਾਂ ਦੀ ਮੁਖਾਲਫਤ ਕਰਦੇ, ਜਿਨ੍ਹਾਂ ਲੋਕਾਂ ਨੂੰ ਕਹਿੰਦੇ ਨੇ ਇਹ ਜੀ ਲੋਕਾਂ ਦੇ ਹੈਗੇ ਖਿਲਾਫ ਨੇ ਜਾਂ ਆਵਾਮ ਦੇ ਜਿਹੜੇ ਆ ਖਿਲਾਫੀਅਤ ਕਰਦੇ ਆ, ਆਵਾਮ ਦੇ ਖਿਲਾਫ ਫੈਸਲੇ ਦਿੰਦੇ ਆ, ਲੋਕਾਂ ਨਾਲ ਧੋਖਾ ਕਰਦੇ ਨੇ ਔਰ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਇਹ ਨਹੀਂ ਵੀ ਇੱਕ ਆਗੂ ਦੀ ਗੱਲ ਹੈ, ਸਾਰੇ ਇਹਨਾਂ ਵਰਗਾ ਤੇ ਬੰਦਾ ਕੋਈ ਨਹੀਂ, ਇਹ ਤੇ ਪਾਰਟੀ ਨੂੰ ਚਲਾਉਣ ਵਾਲੇ ਨੇ, ਇਹ ਤੇ ਬਹੁਤ ਵਧੀਆ ਆਗੂ ਨੇ ਸੋ ਤਾਰੀਫਾਂ ਦੇ ਪੁਲ ਬੰਨੇ ਜਾਂਦੇ ਨੇ। ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮਤਲਬ ਕਿ ਇੱਕ ਮੈਂ ਸਮਝਦਾ ਕਿ ਛੇਤੀ ਦੇ ਨਾਲ, ਮਤਲਬ ਬਹੁਤ ਜਲਦੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਤਿੰਨ ਜਿਹੜੇ ਆਮ ਆਦਮੀ ਪਾਰਟੀ ਦੇ ਬਾਗੀ ਵਿਧਾਇਕ ਨੇ, ਉਹ ਹਲੇ ਫਾਰਮਲ ਜਿਹੜੀ ਅਨਾਉਂਸਮੈਂਟ ਹੈ ਉਹ ਹੋਈ ਨਹੀਂ ਉਹ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸ਼ਾਮਲ ਕਰਵਾਏ ਨੇ, ਤੇ ਪ੍ਰਗਟ ਸਿੰਘ ਉਹਨਾਂ ਨੇ ਸਹੀ ਗੱਲ ਆਖੀ ਹੈ ਵੀ ਇਹ ਚੀਜ਼ ਜਿਹੜੀ ਹੈ ਉਹ ਮੁਖਾਲਫਤ ਕੀਤੀ ਹੈ ਉਹਨਾਂ ਨੇ ਇਸ ਚੀਜ਼ ਦੀ।
Varinder ਜੀ, ਤਿੰਨ ਮੈਂਬਰੀ ਕਮੇਟੀ ਜਿਸ ਤਰੀਕੇ ਦੇ ਨਾਲ ਬਣਾਈ ਗਈ ਸੀ, ਜਿਸ ਕਾਰਨ ਵਜੋਂ ਬਣਾਈ ਗਈ ਸੀਗੀ ਕਿ ਜੋ ਪੰਜਾਬ CONGRESS ਸਰਕਾਰ ਦੇ ਵਿੱਚ ਖਿੱਚੋਤਾਣ ਚੱਲ ਰਿਹਾ, ਕਲੇਸ਼ ਚੱਲ ਰਿਹਾ, ਵੀ ਉਹਨੂੰ ਜਲਦੀ ਤੋਂ ਜਲਦੀ ਸੁਲਝਾਇਆ ਜਾ ਸਕੇ ਤੇ ਸ਼ਾਂਤੀਪੂਰਵਕ, ਲੇਕਿਨ ਇਹ ਮਾਮਲਾ ਤਾਂ ਹੋਰ ਵੀ ਖਿੱਚਦਾ ਜਾਂਦਾ ਆ, ਵੱਧਦਾ ਜਾ ਰਿਹਾ ਹੈ, ਹੱਲ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ।
ਦੇਖੋ, ਜਿਸ ਤਰੀਕੇ ਦੇ ਨਾਲ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ ਤਾਂ ਕਿ ਇਹ ਜਿਹੜਾ ਰਫੜ ਪਿਆ ਹੋਇਆ ਇਹਨੂੰ ਨੇਪਰੇ ਚਾੜ੍ਹਿਆ, ਖਤਮ ਕੀਤਾ ਜਾਵੇ।
ਜੀ ਬਿਲਕੁਲ।
ਹੁਣ ਗੱਲ ਇਹ ਹੈ ਕਿ ਜੋ ਇਸ ਵੇਲੇ ਹਾਲਾਤ ਚੱਲ ਰਹੇ ਨੇ, ਮੇਨ ਜਿਹੜੇ ਹੈਗੇ ਮੇਨ ਧਿਰਾਂ ਦੇ ਦੋ ਹੀ ਬਣੀਆਂ ਹੋਈਆਂ ਨੇ, ਪ੍ਰਗਟ ਸਿੰਘ ਹੁਣੀ ਹੋ ਗਏ ਤੇ ਨਵਜੋਤ ਸਿੰਘ ਸਿੱਧੂ, ਦੂਜੇ ਪਾਸੇ ਕੈਪਟਨ ਹੈ ਤੇ ਉਹਨਾਂ ਦੇ ਹਮਾਇਤੀ ਨੇ।
ਜੀ ਬਿਲਕੁਲ।
ਠੀਕ ਹੈ, ਪਰ ਇਹਦੇ ਵਿੱਚ ਦੇਖਿਆ ਜਾਵੇ ਮਾਮਲਾ ਜਿਹੜਾ ਹੱਲ ਹੋਣ ਦੀ ਬਜਾਏ ਹੋਰ ਉਲਝ ਗਿਆ।
ਉਲਝ ਗਿਆ।
ਉਹਦਾ ਕਾਰਨ ਕੀ ਹੈ ਕਿ ਕਿਤੇ ਮੈਨੂੰ ਜੋ ਸਮਝ ਆ ਰਿਹਾ ਕਿ ਜਿਸ ਤਰੀਕੇ ਦੇ ਨਾਲ ਆ 2 ਦਿਨ ਪਹਿਲਾਂ ਹੀ ਜਿਤਨ ਪ੍ਰਸਾਦ ਜਿਹੜੇ ਆ ਉਹ ਭਾਜਪਾ ਦੇ ਵਿੱਚ ਕਾਫੀ ਝਟਕਾ ਲੱਗਾ CONGRESS ਨੂੰ, ਬੜੇ ਨੌਜਵਾਨ ਆਗੂ ਸੀਗੇ ਔਰ ਰਾਹੁਲ ਫੈਮਿਲੀ ਦੇ ਨਾਲ ਕਾਫੀ ਚੰਗੀ ਨੇੜਤਾ ਦੱਸੀ ਜਾ ਰਹੀ ਸੀ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਫੈਮਿਲੀ ਦੇ ਨਾਲ ਕਾਫੀ ਨੇੜਤਾ ਸੀ।
ਸ਼ਾਮਿਲ ਹੋ ਗਏ, ਬਿਲਕੁਲ।
ਅਚਾਨਕ ਉਹ ਪਤਾ ਹੀ ਨਹੀਂ ਲੱਗਣ ਦਿੱਤਾ ਕਿਹੜੇ ਵੇਲੇ ਆ ਕੇ, ਕਾਫੀ ਝਟਕਾ ਲੱਗਾ ਔਰ ਜਿਹੜਾ ਕਿਤੇ ਨਾ ਕਿਤੇ ਧਿਆਨ ਜਿਹੜਾ ਹਾਈ ਕਮਾਨ ਦਾ ਸ਼ਾਇਦ ਉਧਰ ਗਿਆ, ਵੰਡਿਆ ਗਿਆ ਧਿਆਨ ਜਿਹੜਾ ਪੂਰੇ ਦਾ ਪਹਿਲਾਂ ਪੰਜਾਬ ਦੇ ਵੱਲ ਸੀਗਾ, ਹੁਣ ਧਿਆਨ ਵੰਡਿਆ ਗਿਆ।
ਵੰਡਿਆ ਗਿਆ, ਬਿਲਕੁਲ।
ਠੀਕ ਹੈ। ਔਰ ਦੂਜੀ ਗੱਲ ਇਹ ਹੈ ਕਿ ਇਹਦੇ ਵਿੱਚ ਜਿਹੜੀਆਂ ਹਾਈ ਕਮਾਨ ਨੂੰ ਜੋ ਜਿੰਨੀ ਜਲਦੀ ਫੈਸਲਾ ਲੈਣਾ ਚਾਹੀਦਾ ਸੀਗਾ, ਮੈਨੂੰ ਲੱਗਦਾ ਹੈ ਕਿ ਸ਼ਾਇਦ ਕਿਤੇ ਨਾ ਕਿਤੇ ਉਹ ਦੇਰ ਹੋ ਸਕਦੀ ਹੈ ਹੋ, ਕਿਉਂਕਿ ਇਹ ਜਿਹੜਾ ਮਾਮਲਾ ਹੈ ਇਹ ਮਤਲਬ ਜਲਦਬਾਜ਼ੀ ਤੇ ਹੱਲ ਹੋਣ ਵਾਲਾ ਨਹੀਂ ਹੈ ਕਿਉਂਕਿ ਸਿੱਧੂ ਨਾ ਇੱਕ ਪਾਸੇ ਝੁਕਣ ਵਾਲੇ ਨੇ ਨਾ ਕੈਪਟਨ ਅਮਰਿੰਦਰ ਸਿੰਘ ਝੁਕਣ। ਠੀਕ ਹੈ। ਪਰ ਜੇ ਆਪਾਂ ਗੱਲ ਕਹੀਏ ਭਾਈ ਹਾਈ ਕਮਾਨ ਨੂੰ ਕਿਸੇ ਚੀਜ਼ ਦਾ ਇਲਮ ਨਹੀਂ ਹੈ ਤੇ ਸਭ ਕੁਝ ਪਤਾ ਹੈ। ਮੈਂ ਪਹਿਲਾਂ ਵੀ ਇੱਕ ਗੱਲ ਕੀਤੀ ਕਿ ਦੁੱਧ ਦਾ ਧੋਤਾ ਕੋਈ ਵੀ ਨਹੀਂ ਹੈ। ਹੁਣ ਪ੍ਰਗਟ ਸਿੰਘ ਹੋਰਾਂ ਨੇ ਵੀ, ਹੋਰ ਵੀ ਪ੍ਰੈਸ ਕਾਨਫਰੰਸਾਂ ਹੋਈਆਂ, ਨਵਜੋਤ ਸਿੰਘ ਸਿੱਧੂ ਜੋ ਟਿੱਪਣੀਆਂ ਕਰ ਰਹੇ ਨੇ, ਪ੍ਰਗਟ ਸਿੰਘ ਜੋ ਟਿੱਪਣੀਆਂ ਕਰ ਰਹੇ ਨੇ, ਠੀਕ ਹੈ, ਉਹ ਕਹਿੰਦੇ ਵੀ ਇੱਕ ਦੂਜੇ ਦੇ, ਹੁਣ ਗੱਲ ਇਹ ਹੈ ਕਿ ਗਾਜ ਜਿਹੜੀ ਡਿੱਗਦੀ ਹੈ ਉਹ ਛੋਟੇ ਬੰਦੇ ਤੇ ਡਿੱਗਦੀ ਹੈ। ਹੁਣ ਇੱਕ ਦੂਜੇ ਦੇ ਪੀਏ ਓਐਸਡੀ ਦੇ ਉੱਤੇ ਉਂਗਲਾਂ ਚੁੱਕਣੀਆਂ ਸ਼ੁਰੂ ਕਰਤੀਆਂ ਨੇ ਜੀ। ਫਲਾਣੇ ਦੇ ਪੀਏ ਨੇ ਜਿਹੜਾ ਉਹ ਇੰਨੇ ਬਣਾਏ, ਹੋਟਲ ਬਣਾਏ ਜੀ, ਰੈਸਟੋਰੈਂਟ ਬਣਾਏ ਜੀ, ਉਹ ਮੈਰਿਜ ਪੈਲੇਸ ਬਣਾਏ ਆ ਜੀ। ਉਹ ਵੀ ਜ਼ਿਕਰ ਇਸ ਰਿਪੋਰਟਾਂ 'ਚ ਕੀਤਾ ਗਿਆ ਵੀ ਫਲਾਣੇ ਦੇ ਪੀਏ ਨੇ ਕਿੰਨੇ ਹੋਟਲ ਬਣਾਏ ਨੇ, ਫਲਾਣੇ ਦੇ ਪੀਏ ਨੇ ਕਿੰਨੇ ਪੈਸੇ ਇਕੱਠੇ ਕੀਤੇ ਨੇ, ਕਿੱਥੋਂ ਇਕੱਠੇ ਕੀਤੇ ਨੇ। ਸੋ ਇਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਸਾਹਮਣੇ, ਦੇਖੋ ਇਹ ਕਹੀਏ ਨਾ ਹਾਈ ਕਮਾਨ ਨੂੰ ਨਹੀਂ ਪਤਾ ਹਾਈ ਕਮਾਨ ਵੀ ਤੇ ਇਨਸਾਨ ਹੀ ਹੈ।
ਬਿਲਕੁਲ।
ਉਹ ਇਸ ਦੇਖੋ ਗੱਲ ਹੈ ਕਿ ਸਾਡੇ ਸਮਾਜ ਦਾ ਹਿੱਸਾ ਨੇ ਉਹ ਕੋਈ ਮੰਗਲ ਗ੍ਰਹਿ ਤੋਂ ਤੇ ਆਏ ਨਹੀਂ ਹੈ ਇੱਧਰ ਉੱਧਰ, ਉਹ ਸਾਡੇ ਸਮਾਜ ਦਾ ਹਿੱਸਾ ਹੈ, ਹਿਊਮਨ ਬੀਇੰਗ ਹੈ।
ਜੀ,
ਸਾਡਾ ਇੰਡੀਅਨ ਮੈਂਟੈਲਿਟੀ ਕਿੱਦਾਂ ਦੀ ਹੁੰਦੀ ਹੈ, ਕੀ ਹੁੰਦਾ ਹੈ ਸਿਆਸਤ ਦੇ ਵਿੱਚ, ਕੀ ਨਹੀਂ ਹੁੰਦਾ, ਇਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈ। ਸਿਆਸੀ ਆਗੂ ਜ਼ਿਆਦਾ ਕਰਕੇ, ਹੋ ਸਕਦਾ ਹੈ ਕਿ ਬਹੁਤ ਕਈ ਲੋਕ ਜਿਹੜੇ ਆ ਇਮਾਨਦਾਰ ਵੀ ਹੋਣ, ਪਰ ਜ਼ਿਆਦਾ ਕਰਕੇ ਸਿਆਸਤ ਇਸ ਮੁਲਕ ਦੇ ਵਿੱਚ ਬਹੁਤ ਵੱਡਾ ਵਪਾਰ ਬਣ ਚੁੱਕਾ ਹੈ, ਬਹੁਤ ਵੱਡਾ ਬਿਜ਼ਨਸ ਬਣ ਚੁੱਕਾ ਹੈ। ਲੋਕਾਂ ਦੀ ਸੇਵਾ ਵਾਸਤੇ ਕਿੰਨੇ ਕੁ ਲੋਕ ਆਉਂਦੇ ਨੇ ਇਹ ਜਨਤਾ ਨੂੰ ਪਤਾ ਹੈ ਕਿੰਨੇ ਕੁ ਇਹ ਸੇਵਾ ਕਰਦੇ ਨੇ ਐਮਐਲਏ, ਐਮਪੀ, ਵਿਧਾਇਕ, ਇਹ ਜਨਤਾ ਨੂੰ ਪਤਾ ਹੈ।
ਬਿਲਕੁਲ।
ਠੀਕ ਹੈ ਨਾ। ਹੁਣ ਗੱਲ ਇਹ ਹੈ ਕਿ ਇਹ ਕਹਿਣ ਨੂੰ ਤੇ ਜ਼ਰੂਰ ਸੇਵਾ ਹੈਗੀ ਹੈ, ਪਰ ਇੱਕ ਵਾਰੀ ਐਮਐਲਏ ਐਮਪੀ ਬਣ ਜੇ ਨਾ ਤੇ ਮੁੜ ਕੇ ਉਹਦੀਆਂ ਕਿੰਨੀਆਂ ਮਤਲਬ ਜਿਹੜੀਆਂ ਹੈ ਗੁਪਤ ਪ੍ਰਾਪਰਟੀਆਂ, ਕਿੰਨੀਆਂ ਜਾਇਦਾਦਾਂ ਬਣ ਜਾਂਦੀਆਂ ਨੇ ਸਾਹਮਣੇ, ਕਿੰਨੀਆਂ ਆਉਂਦੀਆਂ ਨੇ, ਇਹ ਤੇ ਉਹ ਵਿਧਾਇਕ ਨੂੰ, ਐਮਪੀ ਐਮਐਲਏ ਨੂੰ ਪਤਾ ਵੀ ਅਸੀਂ ਕਿੰਨਾ ਕੁ ਰੁਪਈਆ ਜੋੜ ਲਿਆ, ਜਾਂ ਇਨਡਾਇਰੈਕਟਲੀ ਜਿਹੜਾ ਕਿ ਕਿੰਨੇ ਕੁ ਉਹਦੇ ਹਿੱਸੇਦਾਰੀਆਂ ਹੈਗੀਆਂ ਨੇ। ਕਈ ਵਾਰੀ ਹੁੰਦਾ ਫੈਕਟਰੀ ਮਾਲਕ ਜਿਹੜੇ ਐਮਪੀ ਸਾਹਿਬ ਨੂੰ ਨਾਲ ਮਿਲਾ ਲਓ ਤੇ ਸਾਡੇ ਤੇ ਕੋਈ ਦਿੱਕਤ ਨਹੀਂ ਆਊਗੀ, ਗਲਤ ਜਿੰਨਾ ਮਰਜ਼ੀ ਜਾਇਜ਼ ਨਜਾਇਜ਼ ਕੰਮ ਕਰੀ ਜਾਵਾਂਗੇ ਫੈਕਟਰੀਆਂ 'ਚ, ਐਮਐਲਏ ਨੂੰ ਨਾਲ ਹਿੱਸੇਦਾਰੀ ਪਾ ਲਓ, ਉਹਨਾਂ ਨੂੰ ਵੀ ਫਾਇਦਾ ਹੁੰਦਾ। ਹੁਣ ਕਿੰਨੇ ਕੁ ਇਹਨਾਂ ਦੀਆਂ ਫੈਕਟਰੀਆਂ, ਕਿੰਨੇ ਕੀ ਬਿਜ਼ਨਸ ਨੇ, ਕਿੰਨਾ ਕੀ ਹੈ, ਹੁਣ ਦੱਸਣ 'ਚ ਤੇ ਦੇਖੋ ਗੱਲ ਇਹ ਹੈ ਕਿ ਬਹੁਤ ਸਾਰੇ ਦੋਸ਼ ਲੱਗਦੇ ਨੇ ਜੀ। ਦੋਸ਼ ਤੇ ਇਹ ਲੱਗਦੇ ਕਿ ਜਿਹੜੀ ਇਹਦਾ ਇੱਕ ਦੂਜੇ ਤੇ ਲਾ ਰਹੇ ਨੇ, ਜਿਹੜੀ ਇਹਨਾਂ ਦੀ ਜੀ।
ਹੈਗੀ ਹੈ, ਫਰੈਂਡ ਹੈਗੀ ਹੈ ਜੀ, ਉਹ ਵੀ ਮਾਫੀਆ ਚਲਾ ਰਹੀ ਹੈ ਜੀ। ਇੱਕ ਦੂਜੇ ਤੇ ਦੋਸ਼ ਲਾਏ ਰਹੇ ਵੀ ਇਹਨਾਂ ਦੀ ਫਰੈਂਡ ਜਿਹੜੀ ਆਈ ਹੈ ਉਹ ਮਾਫੀਆ ਚਲਾ ਰਹੀ ਹੈ, ਦੋਸ਼ ਲਾ ਰਹੇ ਨੇ। ਹੁਣ ਕਿਹੜਾ ਬੰਦਾ ਕਿੰਨੇ ਕੁ ਪਾਣੀ ਹੈ? ਸਿਆਸਤ ਜਿਹੜੀ ਹੈ ਇਸ ਵੇਲੇ ਜੇ ਸਾਡਾ ਸਿਆਸੀ ਰਿਫਾਰਮਸ, ਜੇ ਕਹਿੰਦੇ ਪੋਲੀਟੀਕਲ ਰਿਫਾਰਮਸ ਹੋ ਜਾਣ, ਸੁਧਾਰ ਹੋ ਜਾਣ ਸਿਆਸਤ ਤੇ ਮੈਨੂੰ ਲੱਗਦਾ ਨਹੀਂ ਸਾਡੇ ਦੇਸ਼ ਦੇ ਵਿੱਚ ਕਿਸੇ ਚੀਜ਼ ਦੀ ਥੋੜ ਹੈਗੀ ਹੈ।
ਜੀ ਜੀ ਬਿਲਕੁਲ,
ਜੋ ਨੈਚੁਰਲ ਰਿਸੋਰਸਸ ਸਾਡੀ ਕੰਟਰੀ ਦੇ ਵਿੱਚ ਹੈਗੇ, ਜੋ ਚੀਜ਼ਾਂ ਸਾਡੇ ਮੁਲਕ ਦੇ ਵਿੱਚ ਹੈਗੀਆਂ, ਸੋਨੇ ਦੀ ਚਿੜੀ ਦੁਬਾਰਾ ਬਣ ਸਕਦੀ ਹੈ। ਪਰ ਇਹ ਜਿਹੜੀ ਬਣੀ ਸੋਨੇ ਦੀ ਚਿੜੀ ਸੀਗੀ, ਉਹ ਵੀ ਮੈਂ ਸਮਝਦਾ ਕਿ ਇਸ ਵਾਲੀ ਕਾਲਾ ਕਾਂ ਬਣਾਤਾ ਹੋਇਆ ਇਹਨਾਂ ਨੇ ਸੋਨੇ ਦੀ ਚਿੜੀ ਨੂੰ ਵੀ, ਇਹ ਸਿਆਸੀ ਆਗੂਆਂ ਨੇ।
ਬਿਲਕੁਲ।
ਚੰਗੇ ਲੋਕ ਆਉਂਦੇ ਨੇ, ਚੰਗੇ ਲੋਕਾਂ ਨੂੰ ਟਿਕਟ ਨਹੀਂ ਦਿੱਤਾ ਜਾਂਦਾ। ਚੰਗੇ ਲੋਕ ਜੇ ਸਿਆਸਤ 'ਚ ਆਉਂਦੇ ਨੇ ਤੇ ਉਹਨਾਂ ਦਾ ਮੂੰਹ ਬੰਦ ਕਰਾ ਦਿੱਤਾ ਜਾਂਦਾ। ਚੰਗੇ ਲੋਕ ਜੇ ਆਉਂਦੇ ਨੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ। ਵੈਸੇ ਪਹਿਲੀ ਗੱਲ ਤੇ ਇਹ ਹੈ, ਚੰਗੇ ਲੋਕਾਂ ਨੂੰ ਟਿਕਟ ਹੀ ਨਹੀਂ ਦਿੱਤੀ ਜਾਂਦੀ। ਜੇ ਚੰਗੇ ਲੋਕ ਆਉਂਦੇ ਨੇ ਉਹਨਾਂ ਨੂੰ ਮਾੜਾ ਬਣਾਤਾ ਜਾਂਦਾ। ਜਿੱਦਾਂ ਇੱਕ ਸੇਬ ਹੋਵੇ, ਮਤਲਬ ਜਿੱਥੇ ਇੱਕ ਸੇਬ ਹੋਵੇ ਗਲਤ ਖਰਾਬ ਤੇ ਬਾਕੀ ਸੇਬਾਂ ਨੂੰ ਖਰਾਬ ਕਰ ਦਿੰਦਾ, ਇੱਥੇ ਸਾਰੀ ਸੇਬ ਖਰਾਬ ਹੈ ਤੇ ਜੇ ਚੰਗਾ ਸੇਬ ਆ ਜਾਏ ਤਾਂ ਉਹਦਾ ਹਾਲ ਕੀ ਹੋਊਗਾ ਤੁਹਾਨੂੰ ਪਤਾ ਹੈ। ਠੀਕ ਹੈ। ਸੋ ਇੱਕ ਦੂਜੇ ਤੇ ਤੋਹਮਤਾਂ ਲਾਈਆਂ ਜਾ ਰਹੀਆਂ ਨੇ, ਇੱਕ ਦੂਜੇ ਤੇ ਨਿਸ਼ਾਨੇ, ਹੁਣ ਪਤਾ ਤੇ ਹੈ ਹੀ ਆ। ਹੁਣ ਉਹ ਕੀ ਹੈ, ਜਿਹੜੀਆਂ ਤੋਹਮਤਾਂ ਲਾਈਆਂ ਜਾ ਰਹੀਆਂ ਉਹ ਆਮ ਲੋਕਾਂ ਨੂੰ ਵੀ ਪਤਾ ਲੱਗਦਾ ਪਿਆ ਵੀ ਸਾਡੇ ਜਿਹੜੇ ਵਿਧਾਇਕ ਨੇ, ਸਾਡੇ MLA ਨੇ, ਸਾਡੇ ਫਲਾਣੇ ਢਿਮਕੇ, ਉਹ ਕਿੰਨੇ ਕੁ ਦੁੱਧ। ਜਿਹੜਾ ਸੱਚਾ ਬੰਦਾ ਉਹਨੇ ਤੇ ਬਿਆਨ ਆਪਣੇ ਆਵਾਜ਼ ਚੱਕਣੀ ਹੈ ਹੁਣ ਇਹ ਚੀਜ਼ ਹੈ, ਲੋਕਾਂ ਨੂੰ ਵੀ ਪਤਾ ਲੱਗ ਰਿਹਾ ਇਸ ਕਾਟੋ ਕਲੇਸ਼ ਦੇ ਵਿੱਚ ਲੋਕਾਂ ਨੂੰ ਵੀ ਪਤਾ ਲੱਗ ਰਿਹਾ।
ਜੀ। ਬਿਲਕੁਲ।
ਲੋਕ ਹੁਣ ਸਿਆਣੇ ਹੁੰਦੇ, ਪਹਿਲਾਂ ਨਹੀਂ ਸੀ, ਪਹਿਲਾਂ ਦੇ ਲੋਕ ਭੋਲੇ ਸੀਗੇ, ਹੁਣ ਲੋਕ ਸਿਆਣੇ ਹੁੰਦੇ ਜਾਂਦੇ ਨੇ। ਦਿਨੋਂ ਦਿਨ ਉਹਨਾਂ ਨੂੰ ਪਤਾ ਲੱਗਦਾ ਪਿਆ ਵੀ ਇਹ ਜਿਹੜੇ MLA ਵਿਧਾਇਕ ਜਿਹੜੇ ਮਰਜ਼ੀ ਪਾਰਟੀ ਦੇ ਹੋਣ, ਭਲਾ ਦੇਸ਼ ਦਾ ਨਹੀਂ ਹੋਣਾ ਇਹ ਤੇ ਸਮਝ ਲਓ ਕਿ ਪਬਲਿਕ ਦਾ ਖੂਨ ਨਿਚੜਨਾ।
ਜੀ। ਬਿਲਕੁਲ।
5 ਸਾਲ ਵਾਸਤੇ ਤੁਸੀਂ ਇੱਕ ਆਗੂ ਨੂੰ ਛੱਡ ਦਿੰਦੇ ਹੋ ਕਿ ਭਈ ਉਹ ਤੁਹਾਡੇ ਸਿਰ ਤੇ ਪਲਦਾ, ਪੈਨਸ਼ਨਾਂ ਤੁਹਾਡੇ ਸਿਰ ਤੋਂ ਲੈਂਦਾ ਠੀਕ ਹੈ।
ਜੀ।
ਸਰਕਾਰ ਕੀ ਹੈ, ਕੀ ਹੈ ਡੈਫੀਨੇਸ਼ਨ ਸਰਕਾਰ ਦੀ? ਪਬਲਿਕ ਦੇ ਨੁਮਾਇੰਦੇ ਨਹੀਂ ਨਾ।
ਜੀ ਜੀ ਬਿਲਕੁਲ।
ਪੈਸਾ ਕਿਹਨਾਂ ਦਾ ਆਉਂਦਾ? ਕਿਸੇ ਨੁਮਾਇੰਦੇ ਜਿਹੜਾ ਆਪਣੀ ਫੈਕਟਰੀ ਚੋਂ ਜਾਂ ਜਿਹੜਾ ਇਹਨਾਂ ਦਾ ਬਿਜ਼ਨਸ ਹੈ ਉੱਥੋਂ ਆਪਣੀ ਹਿੱਸੇਦਾਰੀ ਪਾਉਂਦਾ। ਹੁਣ ਤੁਸੀਂ ਦੇਖ ਲਓ, ਅੱਜ ਕਰੋਨਾ ਕਾਲ ਹੋਇਆ ਇੰਨੇ ਜ਼ਿਆਦਾ ਤੁਸੀਂ ਸਮਝ ਲਓ ਕਿ ਲੋਕਾਂ ਨੇ ਆਪਣਾ ਦਾਨ ਪੁੰਨ ਕੀਤਾ, ਇੰਨੇ ਜ਼ਿਆਦਾ ਲੋਕਾਂ ਨੇ ਹਿੱਸੇਦਾਰੀਆਂ ਪਾਈਆਂ ਨੇ, NGO ਹੈ, ਖਾਲਸਾ ਏਡ ਵਰਗੀਆਂ ਜਥੇਬੰਦੀਆਂ ਨੇ ਜਿਨ੍ਹਾਂ ਨੇ ਬਹੁਤ ਲੋਕਾਂ ਦੀ ਸੇਵਾ ਕੀਤੀ ਹੈ।
ਜੀ,
ਹੁਣ ਮੈਨੂੰ ਇੱਕ MLA MP ਦੱਸ ਦਿਓ ਜਿਹਨੇ ਕਿ ਭਾਈ ਮੈਂ ਇੱਕ ਸਾਲ ਦੀ ਤਨਖਾਹ ਨਹੀਂ ਲਾਂਗਾ, ਮੈਂ ਪੂਰੀ ਦੀ ਪੂਰੀ ਹਿੱਸੇਦਾਰੀ ਜਿਹੜੀ ਹੈ ਇਹ ਇਸ ਮਹਾਮਾਰੀ ਦੇ ਵਿੱਚ ਦੇ ਦਾਂਗਾ, ਮੈਂ ਪੈਨਸ਼ਨ ਨਹੀਂ ਲਾਂਗਾ ਕੋਈ ਹੈਗਾ ਸਾਹਮਣੇ ਆ ਰਿਹਾ ਹੈ ਕੋਈ?
ਜੀ।
ਇਹਨਾਂ ਨੂੰ ਇਹ ਹੈ ਕਿ ਲੋਕੀ ਮਰਨ ਜੋ ਮਰਜ਼ੀ, ਸਾਡੀ ਸਿਆਸਤ, ਸਾਡੀ ਕੁਰਸੀ। ਇੱਕ ਪਾਰਟੀ ਨੇ ਸਾਨੂੰ ਟਿਕਟ ਨਹੀਂ ਦਿੱਤੀ, ਅਸੀਂ ਟਪੂਸੀ ਮਾਰ ਕੇ ਦੂਜੀ ਪਾਰਟੀ 'ਚ ਸ਼ਾਮਲ ਹੋ ਜਾਂਗੇ, ਸਾਨੂੰ ਉਹ ਪਾਰਟੀ ਟਿਕਟ ਦੇ ਦੇ, ਸਾਨੂੰ ਕੋਈ ਨਹੀਂ ਕਿਸੇ ਨਾਲ, ਸਾਨੂੰ ਤੇ ਕੁਰਸੀ ਚਾਹੀਦੀ ਹੈ, ਸਾਨੂੰ ਤੇ ਰਾਜ ਚਾਹੀਦਾ ਉਹ ਜਿਹੜੀ ਡੈਫੀਨੇਸ਼ਨ ਜਮਹੂਰੀਅਤ ਦੀ ਹੈਗੀ ਹੈ ਨਾ, For the people, by the people, of the, ਉਹ ਖਤਮ ਹੋ ਚੁੱਕੀ ਹੈ।
ਜੀ।
ਹੁਣ ਕੋਈ ਲੋਕਾਂ ਵਾਸਤੇ ਸਰਕਾਰ ਨਹੀਂ ਹੈ, ਲੋਕਾਂ ਦੀ ਸਰਕਾਰ ਨਹੀਂ ਹੈ। ਇਹ ਤੇ ਜਿਹਦੀ ਗੱਲ ਹੈ ਕਿ ਜਿਹਦੀ ਲਾਠੀ ਉਸ ਦੀ ਭੈਣ, ਜਿਹੜਾ ਜਿੱਤ ਗਿਆ ਉਹ ਟਿਕਟ ਹੀ ਉਹਨਾਂ ਨੂੰ ਦੇਣੀ, ਜਿਹੜਾ ਚਾਰ ਪੈਸੇ ਵਾਲਾ ਬੰਦਾ ਟਿਕਟ ਹੀ ਉਹਨੂੰ ਮਿਲਣੀ ਹੈ। ਮਾਤੜ ਬੰਦਾ ਤਾਂ ਵੈਸੇ ਹੀ ਨਹੀਂ ਜਿੱਤ ਸਕਦਾ ਨਾ ਉਹਦੇ ਕੋਲ। ਹੁਣ ਲੋਕ ਵੀ ਉਦਾਂ ਦੇ ਨੇ। ਹੁਣ ਇੱਕ ਵਾਰੀ ਇੱਥੇ ਸਾਡੇ ਇੱਥੇ ਇੰਟਰਵਿਊ ਦਿੱਤੇ ਸੀ ਬੜੇ ਵੱਡੇ ਆਗੂ ਨੇ, ਉਹ ਕਹਿੰਦੇ ਜਿਹੜਾ ਤੇ ਬੰਦਾ ਬੱਸ 'ਚ ਆਵੇ ਉਹਦਾ ਤਾਂ ਕੋਈ ਬੰਦਾ ਭਾਸ਼ਣ ਸੁਣਦਾ ਨਹੀਂ, ਜਿਹੜਾ ਗੱਡੀਆਂ ਕਾਰਾਂ 'ਚ ਚਾਰ ਗਨਮੈਨਾਂ ਨੂੰ, ਬਾਉਂਸਰਾਂ ਨੂੰ ਲੈ ਕੇ ਆ ਜੇ ਤੇ ਕਹਿੰਦੇ ਬੱਲੇ ਬੱਲੇ ਬੱਲੇ, ਚਿੱਟਾ ਕੁੜਤਾ ਪਜਾਮਾ ਪਾਇਆ, ਬੜੇ ਵੱਡੇ ਆਗੂ ਨੇ, ਸੁਣੋ ਇਹਨਾਂ ਦੀ ਕੀ ਕਹਿੰਦੇ ਨੇ। ਉਹ ਲੋਕਾਂ ਨੂੰ ਗੁੰਮਰਾਹ ਕਰ ਦਿੰਦੇ ਨੇ। ਲੋਕ ਬਹੁਤ ਵਿਚਾਰੇ ਹਜੇ ਵੀ ਜਿਹੜੇ ਹੈਗੇ ਨੇ ਸਾਡੇ, ਉਹ ਕਹਿੰਦੇ ਨੇ ਜੇ ਅਸੀਂ ਪਾਰਟੀ ਦੇ ਜਿਹੜੇ ਚਿੰਨ੍ਹ ਨਿਸ਼ਾਨ ਨੇ ਉਹਨਾਂ ਨੂੰ ਵੋਟ ਪਾਉਣੀ ਹੈ ਸੋ ਉਹਨਾਂ ਨੂੰ ਮਤਲਬ ਲੋਕਾਂ ਨੂੰ ਇਹ ਲੋਕ ਗੁੰਮਰਾਹ ਕਰਦੇ ਨੇ।
ਜੀ।
ਪਰ ਅਸੀਂ ਚਲੋ ਮੈਂ ਥੋੜਾ ਜਿਹਾ ਮੁੱਦੇ ਤੋਂ ਇੱਧਰ ਆ ਗਿਆ ਸੀਗਾ, ਪਰ ਇਸ ਵੇਲੇ ਜੋ ਹਾਲਾਤ ਚੱਲਦੇ ਪਏ ਨੇ ਸਾਡੇ ਮਤਲਬ ਪੰਜਾਬ ਦੇ ਵਿੱਚ ਬੜੇ ਕੰਪਲਿਕੇਟਡ ਨੇ। ਹਰ ਸਿਆਸੀ ਪਾਰਟੀ ਜਿਹੜੀ ਹੈ ਲੋਕਾਂ ਨੂੰ ਕਿਤੇ ਕੋਈ ਦਲਿਤਾਂ ਨੂੰ ਜਿਹੜਾ ਹੈਗਾ ਉਹ ਲੁਭਾਉਣ ਦਾ ਕੰਮ ਕਰ ਰਿਹਾ ਹੈ, ਕੋਈ ਕਿਸੇ ਵਰਗ ਨੂੰ ਲੁਭਾਉਣ ਦਾ ਕੰਮ ਕਰ ਰਿਹਾ ਹੈ, ਤਾਂ ਕਿ ਇਹ ਜਿਹੜੀ ਹੈ ਪੰਜਾਬ ਦੀ ਜਿਹੜੀ ਕੁਰਸੀ ਹੈ, ਜਿਹੜਾ ਤਾਜ ਹੈ 2022 ਦਾ ਤਾਜ ਆਪਣੇ ਸਿਰ ਤੇ ਜਿਹੜਾ ਆਪਣੀ ਪਾਰਟੀ ਦੇ ਸਿਰ ਤੇ ਰੱਖਿਆ ਜਾਵੇ। ਸੋ ਜੋ ਕਿਸੇ ਕੋਲ ਬਣ ਪਾਉਂਦਾ, ਜੇ ਕਿਸੇ ਨਾਲ ਗਠਬੰਧਨ ਕਰਨਾ ਉਹ ਕਰ ਰਿਹਾ ਹੈ, ਜੇ ਕਿਸੇ ਨੂੰ ਕੋਈ ਪੱਤਾ ਖੇਡਣਾ ਹੈ ਉਹ ਖੇਡ ਰਿਹਾ ਹੈ, ਤਾਂ ਕਿ ਇਹ ਦੁਬਾਰਾ ਜਿਹੜਾ ਉਹਨਾਂ ਦਾ ਰਾਜ ਆ ਪੰਜਾਬ ਦਾ ਉਹਨਾਂ ਕੋਲ ਆ ਸਕੇ।
ਬਿਲਕੁਲ Varinder ਜੀ, ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਜਾਣਕਾਰੀ ਨੂੰ ਸਾਂਝਾ ਕੀਤਾ ਹੈ। ਇਸ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ।
ਜਿਵੇਂ ਕਿ ਪੰਜਾਬ ਦੀ ਸਿਆਸਤ ਦੇ ਨਾਲ ਜੁੜੇ ਮੁੱਦਿਆਂ ਤੇ Varinder ਜੀ ਨਾਲ ਅਸੀਂ ਚਰਚਾ ਵਿਚਾਰ ਕੀਤੀ ਹੈ। ਹਰ ਦਿਨ ਪੰਜਾਬ ਦੀ ਸਿਆਸਤ ਦਾ ਇੱਕ ਨਵਾਂ ਰੂਪ ਦੇਖਣ ਨੂੰ ਮਿਲ ਰਿਹਾ ਹੈ। ਤਿੰਨ ਮੈਂਬਰੀ ਕਮੇਟੀ ਜੋ ਕਿ ਪੰਜਾਬ CONGRESS ਦੇ ਵਿੱਚ ਚੱਲ ਰਹੇ ਕਲੇਸ਼ ਨੂੰ ਖਤਮ ਕਰਨ ਦੇ ਵਾਸਤੇ ਬਣਾਈ ਗਈ ਸੀ, ਬੈਠਕਾਂ ਵੀ ਹੋਈਆਂ, ਲੇਕਿਨ ਜਿਹੜੀ ਕਲੇਸ਼ ਹੈ ਪੰਜਾਬ CONGRESS ਦੇ ਵਿੱਚ ਚੱਲ ਰਿਹਾ ਕਲੇਸ਼ ਹੈ ਉਹ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ, ਉਹ ਲਗਾਤਾਰ ਹੋਰ ਵੀ ਵਧਦਾ ਜਾ ਰਿਹਾ ਹੈ। ਹੁਣ ਹਾਈ ਕਮਾਨ ਕਿੰਨੀ ਜਲਦੀ ਕੀ ਫੈਸਲਾ ਲੈਂਦੇ ਨੇ ਇਹਦਾ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਦੇ ਨਾਲ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਨਾਲ। ਤੁਸੀਂ ਬਣੇ ਰਹੋ SMZ News ਦੇ ਨਾਲ।